ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਭਾਜੀ ਦਾ ਨਾਮ ਦਰਸ਼ਨ ਲਾਲ ਹੈ, ਇਹਨਾਂ ਦਾ ਪਿੰਡ ਸੰਦਲਪੁਰ ਹੈ। ਕੱਲ ਆਪਾਂ ਵੀਡੀਓ ਪਾਈ ਸੀਗੀ, ਉਹ ਚ ਬੋਲ ਨਹੀਂ ਸਕੇ। ਇਹਨਾਂ ਦੀ ਇਹਨਾਂ ਨੇ ਕਰਜ਼ਾ ਚੁੱਕ ਕੇ ਮਕਾਨ ਬਣਾਇਆ ਸੀ ਲੈਂਟਰ ਦਾ। ਉਹ ਪਾਣੀ ਦੀ ਛੁੱਟ ਵੱਜ ਕੇ ਸਾਰਾ ਹੀ ਮਕਾਨ ਜਿਹੜਾ ਉਹ ਢਹਿ ਗਿਆ। ਤਰੇੜਾਂ ਵੀ ਤੁਸੀਂ ਵੇਖੀਆਂ ਨੇ, ਸਾਰੀਆਂ ਕੰਧਾਂ ਢਹਿ ਗਈਆਂ ਨੇ। ਸੋ ਸੁਸਾਇਟੀ ਵਾਲੇ ਵੀਰ ਵੀ ਪਹੁੰਚੇ ਆ। ਅਸੀਂ ਵੀ ਆਪਣੇ ਨੂੰ ਜਿੰਨਾ ਵੀ ਦਸਵੰਧ ਯੋਗਦਾਨ ਹੋਏਗਾ, ਅਸੀਂ ਇਹ ਵੀਰ ਦੀ ਮਦਦ ਕਰਾਂਗੇ। ਤੇ ਆਪਣੇ ਤੌਰ ਤੇ ਵੀ ਜਿਹੜਾ ਵੀ ਕੋਈ ਵੀਰ ਵੀਡੀਓ ਨੂੰ ਵੇਖਦਾ, ਸੁਣਦਾ, ਪਿੰਡ ਸੰਦਲਪੁਰ ਹੈ ਤੇ ਨਾਮ ਇਹਨਾਂ ਦਾ ਦਰਸ਼ਨ ਲਾਲ ਹੈ, ਇਹਨਾਂ ਦੇ ਨਾਲ ਸਿੱਧਾ ਸੰਪਰਕ ਕਰ ਸਕਦਾ ਹੈ ਤੇ ਜੇ ਨਹੀਂ ਤੇ ਸਾਡੇ ਨਾਲ ਵੀ ਕੋਈ ਸੰਪਰਕ ਕਰ ਸਕਦੇ ਆ। ਤੇ ਇਹਨਾਂ ਨੂੰ ਜਿਹੜੀ ਆ ਵੱਧ ਤੋਂ ਵੱਧ ਜਿਹੜੀ ਸੇਵਾ ਜਿਹੜੀ ਕੋਈ ਪਹੁੰਚਾ ਕੇ ਚਲੋ, ਇਹਨਾਂ ਦਾ ਕੋਈ ਨਾ ਜਿੰਨੀ ਵੀ ਕੋਈ ਥੋੜੀ ਤੋਂ ਥੋੜੀ ਜਿਹੜੀ ਮਦਦ ਹੋ ਸਕੇ, ਤਾਂ ਕਿ ਮਕਾਨ ਤੁਹਾਨੂੰ ਪਤਾ ਕਿੰਨੀ ਔਖੇ ਬਣਦੇ ਆ। ਵਿਚਾਰੇ ਨੇ ਕਰਜ਼ਾ ਲਿਆ ਸੀ ਕਿਸੇ ਹੋਰ ਚੀਜ਼ ਤੇ, ਕਾਰਾਂ ਤੇ ਜਾਂ ਗੱਡੀ ਤੇ ਕਰਜ਼ਾ ਲੈ ਕੇ ਮਕਾਨ ਬਣਾਇਆ, ਪਰ ਉਹ ਪਾਣੀ ਦੀ ਛੁੱਟ ਕਰਕੇ, ਕੁਦਰਤੀ ਕਰੋਪੀ ਕਰਕੇ ਉਹ ਢਹਿ ਗਿਆ। ਤੇ ਵੀਰ ਨਾਲ ਸਿੱਧਾ ਤੁਸੀਂ ਸੰਦਲਪੁਰ ਵੀ ਰਾਬਤਾ ਕਾਇਮ ਕਰ ਸਕਦੇ ਹੋ ਜਾ ਕੇ, ਨਹੀਂ ਤੇ ਸਾਡੀ ਸੁਸਾਇਟੀ ਦੇ ਨਾਲ ਵੀ ਜਾਂ ਦਾਸ ਦੇ ਨਾਲ ਵੀ ਸੰਪਰਕ ਕਰ ਸਕਦੇ ਹੋ। ਦਾਸ ਦਾ ਨੰਬਰ ਹੈਗਾ ਬਿਆਸੀ ਛੇ ਜ਼ੀਰੋ ਛੇ ਨੌਂ ਜ਼ੀਰੋ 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 ਪੰਜ ਤੇ ਸਾਰੀ ਸੁਸਾਇਟੀ ਵੀ ਇੱਥੇ ਹਾਜ਼ਰ ਹੈ, ਇਹਨਾਂ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।